ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਪੰਜਾਬ ਨੂੰ ਸਾਫ਼ ਸੁਥਰਾ ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ, ਦੂਜੇ ਪਾਸੇ ਸ੍ਰੀ ਮੁਕਤਸਰ ਸਾਹਿਬ ਦੇ ਸ਼ਹਿਰ ਮਲੋਟ ਦੇ ਵਿੱਚ, ਜਿੱਥੋਂ ਦਿੱਲੀ ਫਾਜ਼ਿਲਕਾ ਨੈਸ਼ਨਲ ਹਾਈਵੇ ਗੁਜ਼ਰਦੀ ਹੈ, ਉਸ ਸ਼ਹਿਰ ਦੇ ਵਿੱਚ ਸੜਕ ਨੂੰ ਫੋਰ ਲਾਈਨ ਵੀ ਕੀਤਾ ਹੋਇਆ ਹੈ, ਪਰ ਫਿਰ ਵੀ ਉਸ ਦੇ ਆਸ-ਪਾਸ ਦੀਆਂ ਸੜਕਾਂ ਨੂੰ ਦੁਕਾਨਦਾਰਾਂ ਦੇ ਵੱਲੋਂ ਆਪਣੇ ਮੁਨਾਫੇ ਦੇ ਲਈ ਵਰਤਿਆ ਜਾ ਰਿਹਾ। ਦੱਸ ਦਈਏ ਕਿ ਦੁਕਾਨਦਾਰਾਂ ਦੇ ਵੱਲੋਂ ਰੱਖਿਆ ਸਮਾਨ ਰਾਹਗੀਰਾਂ ਦੇ ਲਈ ਮੁਸੀਬਤ ਬਣਿਆ ਹੋਇਆ ਹੈ। ਸ਼ਹਿਰ ਦੇ ਵਿੱਚ ਬਿਜਲੀ ਦੇ ਖੰਭਿਆਂ ਤੇ ਟਰਾਂਸਫਾਰਮਰਾਂ ਤੇ ਲੱਗੇ ਫਲੈਕਸ ਬੋਰਡ ਕਿਸੇ ਵੀ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਨੇ, ਪਰ ਪ੍ਰਸ਼ਾਸਨ ਅੱਖਾਂ ਮੀਚ ਕੇ ਹਾਦਸੇ ਦੀ ਉਡੀਕ ਕਰ ਰਿਹਾ ਹੈ।
ਸ਼ਹਿਰ ਵਿੱਚ ਜੇ ਦੇਖਿਆ ਜਾਵੇ ਤਾਂ ਨਜਾਇਜ਼ ਕਬਜ਼ੇ, ਥਾਂ ਥਾਂ ਤੇ ਨਜਾਇਜ਼ ਕਬਜ਼ੇ ਹਨ। ਇੱਥੋਂ ਤੱਕ ਕਿ ਮੁਹੱਲਿਆਂ ਵਿੱਚ ਵੀ ਲੋਕਾਂ ਨੇ ਆਪਣੇ ਮਕਾਨਾਂ ਦੀਆਂ ਥੜੀਆਂ ਵਧਾ ਰੱਖੀਆਂ। ਜਿਹੜੀ 20 ਫੁੱਟ ਦੀ ਗਲੀ ਸੀ, ਉਹ ਅੱਜ 10 ਫੁੱਟ ਦੀ ਰਹਿ ਚੁੱਕੀ ਹੈ। ਤੇ ਇਸੇ ਤਰ੍ਹਾਂ ਜੇ ਜੀਟੀ ਰੋਡ ਤੇ ਗੱਲ ਕਰੀਏ ਤਾਂ ਕਈ ਥਾਵਾਂ ਤੇ ਨਜਾਇਜ਼ ਕਬਜ਼ੇ ਆਮ ਹੀ ਵੇਖੇ ਜਾਂਦੇ ਆ। ਨੰਬਰ 2 ਤੇ ਜੇ ਗੱਲ ਕਰੀਏ, ਜਿਵੇਂ ਮੰਨ ਲਓ ਕਈ ਥਾਵਾਂ ਤੇ ਨਗਰ ਕੌਂਸਲ ਦੇ ਜੇ ਬੋਰਡ ਲੱਗੇ, ਫਲੈਕਸ ਲੱਗੇ ਨਾ, ਤਾਂ ਉੱਥੇ ਨਗਰ ਕੌਂਸਲ ਨੂੰ ਕਮਾਈ ਵੀ ਹੁੰਦੀ ਹੈ, ਕਿਉਂਕਿ ਇਹਨਾਂ ਦੇ ਆਪਦੇ ਪੋਲ ਲੱਗੇ ਹੋਏ ਆ। ਪਰ ਉਹਨਾਂ ਪੋਲਾਂ ਦੀ ਬਜਾਏ ਥਾਂ ਥਾਂ ਤੇ ਸਰਕਾਰੀ ਯਾਨੀ ਕਿ ਬਿਜਲੀ ਦੇ ਖੰਭਿਆਂ ਤੇ ਫਲੈਕਸ ਲੱਗੇ ਪਏ ਆ। ਉਹ ਕਈ ਵਾਰੀ ਹਾਦਸਾ ਦਾ ਕਾਰਨ ਵੀ ਹੋ ਸਕਦਾ, ਕਈ ਵਾਰੀ ਸ਼ੋਰਟ ਸਰਕਟ ਵੀ ਹੋ ਸਕਦਾ। ਤੇ ਇਸ ਤਰ੍ਹਾਂ ਕਈ ਜਿਵੇਂ ਚੌਂਕ ਲਾ ਲਓ, ਚੌਂਕ ਤੇ ਹੁਣ ਜੇ ਟੱਪਦੇ ਆ ਤੇ ਉੱਥੇ ਇੰਨੇ ਕੁ ਫਲੈਕਸ ਬੋਰਡ ਲੱਗੇ ਆ ਤੇ ਦੂਜੇ ਪਾਸੇ ਆਉਣ ਵਾਲੇ ਬੰਦੇ ਨੂੰ ਤਾਂ ਗੱਡੀ ਦੀਂਹਦੀ ਨਹੀਂ ਗੀ। ਕਈ ਵਾਰੀ ਹਾਦਸਿਆਂ ਦਾ ਕਾਰਨ ਉਹ ਵੀ ਹੁੰਦੇ ਆ।
ਦੂਜੇ ਪਾਸੇ ਬਿਜਲੀ ਦੇ ਖੰਭਿਆਂ ਤੇ ਟਰਾਂਸਫਾਰਮਰਾਂ ਦੇ ਉੱਪਰ ਲੱਗੇ ਫਲੈਕਸ ਬੋਰਡ ਬਾਰੇ ਜਦੋਂ ਬਿਜਲੀ ਬੋਰਡ ਦੇ ਐਕਸੀਅਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੈਂ ਇਸ ਮਾਮਲੇ ਤੋਂ ਅਣਜਾਣ ਹਾਂ। ਇਸ ਸੰਬੰਧੀ ਮਲੋਟ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਜਗਸੀਰ ਸਿੰਘ ਨੇ ਦੱਸਿਆ ਕਿ ਸਾਡੇ ਵੱਲੋਂ ਨਾਜਾਇਜ਼ ਕਬਜ਼ੇ ਉਠਵਾਉਣ ਦੀ ਮੁਹਿੰਮ ਜਾਰੀ ਹੈ ਤੇ ਕਬਜ਼ੇ ਛੁਡਵਾਏ ਜਾ ਰਹੇ ਨੇ। ਇਸ ਤੋਂ ਇਲਾਵਾ ਜੋ ਵੀ ਫਲੈਕਸ ਸ਼ਹਿਰ ਦੀ ਸੁੰਦਰਤਾ ਨੂੰ ਨੁਕਸਾਨ ਪਹੁੰਚਾ ਰਹੇ ਨੇ, ਉਹ ਨਾਜਾਇਜ਼ ਫਲੈਕਸ ਵੀ ਉਤਾਰੇ ਜਾਣਗੇ।
ਫਲੈਕਸ ਬੋਰਡਾਂ ਦੀ ਸ਼ਹਿਰ ਦੇ ਵਿੱਚ ਥਾਂ ਥਾਂ ਬਿਜਲੀ ਦੇ ਖੰਭਿਆਂ ਦੇ, ਟਰਾਂਸਫਾਰਮਰਾਂ ਦੇ ਉੱਤੇ ਐਡਵਰਟਾਈਜ਼ਮੈਂਟ ਦੇ ਉੱਤੇ ਲੱਗੇ, ਕੀ ਮਾਮਲਾ ਕੋਈ ਤੁਹਾਡੇ ਧਿਆਨ 'ਚ ਹੈ ਜਾਂ ਕੋਈ ਚਾਰਜ ਲਿਆ ਗਿਆ?
ਨਹੀਂ, ਮੇਰੇ ਧਿਆਨ 'ਚ ਇਹ ਮਸਲਾ ਹੈ ਨਹੀਂਗਾ, ਬਸ ਤੁਸੀਂ ਜੋ ਧਿਆਨ 'ਚ ਲਿਆਂਦਾ ਤਾਂ ਇਹਦੀ ਪੜਤਾਲ ਕਰਾ ਕੇ ਮੈਂ ਚੈੱਕ ਕਰਵਾ ਲੈਂਦਾ।
ਇਹਦੇ ਰਿਗਾਰਡਿੰਗ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਜਿਹੜੇ ਟੈਂਪਰੇਰੀ ਇਨਕਰੋਚਮੈਂਟਸ ਹੈਗੀਆਂ ਹਾਈਵੇ ਦੇ ਉੱਪਰ, ਉਹਨਾਂ ਨੂੰ ਹਟਾਉਣ ਦੀ, ਜਿਸ ਦੇ ਤਹਿਤ ਜਿਹੜਾ ਆਪਣਾ ਮਲੋਟ ਚੌਂਕ ਹੈ, ਬਠਿੰਡਾ ਚੌਂਕ ਸੌਰੀ, ਉਹਦੇ ਆਸ-ਪਾਸ ਕੁਛ ਮੀਟ ਵਾਲੇ ਖੋਖੇ ਸੀਗੇ, ਉਹ ਚੁਕਵਾਤੇ ਆ। ਕੁਛ ਜਿਹੜੇ ਹੈਗੇ ਆ ਕਬਾੜੀਆਂ ਦਾ ਸਮਾਨ ਰੋਡ ਉੱਪਰ ਆਇਆ ਪਿਆ ਸੀ, ਉਹ 'ਚੋਂ ਬਹੁਤਾ ਚੁਕਵਾਤਾ, ਬਾਕੀ ਸਾਡੀ ਉਹ ਕਾਰਵਾਈ ਜਾਰੀ ਹੈ।